ਦੇਖੋ, ਇਹ ਅੱਜ ਤੋਂ ਨਹੀਂ ਗਾ, ਇਹ ਕਾਫੀ ਸਮੇਂ ਪਹਿਲਾਂ ਤੋਂ ਹੀ ਜਿਹੜੀਆਂ ਸਿੱਖਾਂ ਨੂੰ ਨਾ ਇਹ ਚੀਜ਼ਾਂ ਦਾ ਅਹਿਸਾਸ ਕਰਾਇਆ ਜਾ ਰਿਹਾ ਵਾ ਕਿ ਤੁਹਾਡੇ ਤੋਂ ਸਾਨੂੰ ਖਤਰਾ ਆ, ਜਦ ਕਿ ਅੱਜ ਤੱਕ ਕੋਈ ਵੀ ਇੱਕ ਮਿਸਾਲ ਨਹੀਂ ਕੋਈ ਪੇਸ਼ ਹੋ ਸਕਦੀ, ਕੋਈ ਦੱਸ ਨਹੀਂ ਸਕਦਾ ਕਿ ਸਿੱਖਾਂ ਨੇ ਕਿਸੇ ਬੇਕਸੂਰ ਬੰਦੇ ਦੇ ਉੱਤੇ ਹਮਲਾ ਕੀਤਾ ਹੋਵੇ। ਤੁਸੀਂ ਤੁਹਾਨੂੰ ਪਤਾ ਹੋਏਗਾ ਕਿ ਕਾਫੀ ਸਮਾਂ ਪਹਿਲਾਂ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਜਿੱਤਦੇ ਆ ਐਮਪੀ ਦਾ ਤਰਨਤਾਰਨ ਸਾਹਿਬ ਤੋਂ, ਤੇ ਉਹ ਆਪਣੀ ਜਿਹੜੀ ਸ੍ਰੀ ਸਾਹਿਬ ਹੈ ਲੈ ਕੇ ਅੰਦਰ ਜਾਣਾ ਚਾਹੁੰਦੇ, ਤੇ ਕੁਝ ਸਾਡੇ ਸਿੱਖ ਆਗੂਆਂ ਨੇ ਕਹਿ ਦਿੱਤਾ ਕਿ ਇਹਨੇ ਅੰਦਰ ਜਾ ਕੇ ਗੱਤਕਾ ਖੇਡਣਾ। ਤੇ ਉਹ ਜਿਹੜੇ ਸਾਡੇ ਵਿਰੋਧੀ ਸੀਗੇ, ਉਹਨਾਂ ਨੂੰ ਇਸ ਗੱਲ ਦਾ ਹੋਰ ਬਲ ਮਿਲ ਗਿਆ ਤੇ ਉਹਨਾਂ ਨੇ ਇਸ ਚੀਜ਼ ਨੂੰ ਮਤਲਬ ਮੁੱਦਾ ਬਣਾ ਲਿਆ ਕਿ ਲੋਕੋ ਜੀ, ਸਿੱਖ ਵੀ ਜਿਹੜੇ ਚਾਹੁੰਦੇ ਨੇ ਕਿ ਇਹਨਾਂ ਦੇ ਉੱਤੇ, ਸ੍ਰੀ ਸਾਹਿਬ ਦੇ ਉੱਤੇ ਪਾਬੰਦੀਆਂ ਲਾਈਆਂ ਜਾਣ, ਕਿ ਤੁਹਾਨੂੰ ਏਅਰਪੋਰਟ ਦੇ ਉੱਤੋਂ ਤੁਸੀਂ ਸ੍ਰੀ ਸਾਹਿਬ ਪਾਈ ਆ ਤੇ ਤੁਹਾਨੂੰ ਜਾਣ ਨਹੀਂ ਦੇਣਾ। ਇਕੱਲਾ ਸ੍ਰੀ ਸਾਹਿਬ ਤੇ ਨਹੀਂਗਾ, ਜਾਂ ਆਪਾਂ ਕਹਿ ਲਈਏ ਸਿਰਸਾ ਸਾਹਿਬ ਜਾਂ ਡੱਲੇਵਾਲ ਸਾਹਿਬ ਤੇ ਹਮਲਾ ਨਹੀਂਗਾ, ਇਹ ਪੂਰੀ ਸਿੱਖ ਕੌਮ ਦੇ ਉੱਤੇ ਹਮਲਾ ਹੈ। ਸਾਨੂੰ ਤਾਂ ਇੱਕ ਬੇਗੈਰਤੀ ਦਾ ਜਿਹੜਾ ਅਹਿਸਾਸ ਕਰਵਾਇਆ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਹਾਲਾਂਕਿ ਬੀਤੇ ਦਿਨੀ ਦਿੱਲੀ ਦੇ ਏਅਰਪੋਰਟ ਤੇ ਰਣਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਅਤੇ ਬਲਦੇਵ ਸਿੰਘ ਸਿਰਸਾ ਜਦੋਂ ਦਿੱਲੀ ਤੋਂ ਫਲਾਈਟ ਦੇ ਵਿੱਚ ਉਹਨਾਂ ਨੇ ਰਵਾਨਾ ਹੋਣਾ ਸੀਗਾ, ਉੱਥੇ ਉਹਨਾਂ ਨੂੰ ਰੋਕਿਆ ਗਿਆ। ਰੋਕੇ ਦਾ ਕਾਰਨ ਸ੍ਰੀ ਸਾਹਿਬ ਪਾਈ ਹੋਈ ਸੀਗੀ, ਜੋ ਜਹਾਜ਼ ਤੇ ਲੈ ਕੇ ਉਹਨਾਂ ਨੇ ਕਿਹਾ ਕਿ ਨਹੀਂ ਤੁਸੀਂ ਲੈ ਕੇ ਜਾ ਸਕਦੇ, ਉਸ ਦੀ ਜਿਹੜੀ ਰੋਕ ਟੋਕ ਹੈ ਉਹ ਲਗਾਈ ਗਈ। ਹਾਲਾਂਕਿ ਇਹੋ ਜਿਹਾ ਵਤੀਰਾ ਵਿਦੇਸ਼ਾਂ ਦੇ ਵਿੱਚ ਏਅਰਪੋਰਟ ਤੇ ਹੁੰਦਾ ਰਿਹਾ। ਸਿੱਖ ਆਏ ਦਿਨ ਨਵੇਂ ਇਹੋ ਜਿਹੇ ਵਿਵਾਦਾਂ ਦੇ ਵਿੱਚ ਘੇਰੇ ਜਾਂਦੇ ਨੇ। ਸੋ ਇਸ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲੇ ਤੋਂ ਭੁਪਿੰਦਰ ਸਿੰਘ ਛੇ ਜੂਨ ਮੌਜੂਦ ਹੈਗੇ ਨੇ। ਗੱਲਬਾਤ ਇਹਨਾਂ ਨਾਲ ਕਰਦੇ ਹਾਂ, ਇਹਨਾਂ ਦੇ ਵਿਚਾਰ ਲਵਾਂਗੇ ਕਿ ਇਸ ਨੂੰ ਲੈ ਕੇ ਕੀ ਸੋਚਦੇ ਨੇ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਦਾਂ ਦੇਖਦੇ ਹੋ, ਆਏ ਦਿਨ ਸਿੱਖਾਂ ਨੂੰ ਨਵੇਂ ਵਿਵਾਦਾਂ ਦੇ ਵਿੱਚ ਘੇਰਿਆ ਜਾਂਦਾ ਹੈ, ਗੁਲਾਮੀ ਦਾ ਅਹਿਸਾਸ ਜੇਕਰ ਕਹਿ ਲਈਏ ਤਾਂ ਉਹ ਕਰਵਾਇਆ ਜਾਂਦਾ ਹੈ। ਕੋਈ ਵੀ ਲੀਡਰ ਇੱਕ ਚੰਗੇ ਦੀ ਗੱਲ ਕਰ ਲਈ ਤਾਂ ਉਹ ਜ਼ਰੂਰ ਗੱਲ ਹੁੰਦੀ ਹੈ ਕਿ ਸਿੱਖ ਅੱਜ ਵੀ ਗੁਲਾਮੀ ਦਾ ਅਹਿਸਾਸ ਕਰਦੇ ਨੇ। ਸੋ ਇਹੀ ਕਾਰਨ ਸਮਝਦੇ ਹੋ ਕਿ ਜਿਸ ਕਰਕੇ ਅੱਜ ਸਿੱਖਾਂ ਨੂੰ ਕਿਤੇ ਨਾ ਕਿਤੇ ਇੱਕ ਸੀਮਿਤ ਰਹਿ ਦਿੱਤਾ ਗਿਆ ਆ? ਜਿਵੇਂ ਕੱਲ੍ਹ ਜੋ ਘਟਨਾ ਵਾਪਰੀ ਹੈ ਦਿੱਲੀ ਏਅਰਪੋਰਟ ਤੇ, ਉਸ ਨੂੰ ਲੈ ਕੇ ਕੀ ਵਿਚਾਰ ਨੇ?
ਦੇਖੋ, ਇਹ ਅੱਜ ਤੋਂ ਨਹੀਂ ਗਾ, ਇਹ ਕਾਫੀ ਸਮੇਂ ਪਹਿਲਾਂ ਤੋਂ ਹੀ ਜਿਹੜੀਆਂ ਸਿੱਖਾਂ ਨੂੰ ਨਾ ਇਹ ਚੀਜ਼ਾਂ ਦਾ ਅਹਿਸਾਸ ਕਰਾਇਆ ਜਾ ਰਿਹਾ ਵਾ ਕਿ ਤੁਹਾਡੇ ਤੋਂ ਸਾਨੂੰ ਖਤਰਾ ਆ, ਜਦ ਕਿ ਅੱਜ ਤੱਕ ਕੋਈ ਵੀ ਇੱਕ ਮਿਸਾਲ ਨਹੀਂ ਕੋਈ ਪੇਸ਼ ਹੋ ਸਕਦੀ, ਕੋਈ ਦੱਸ ਨਹੀਂ ਸਕਦਾ ਕਿ ਸਿੱਖਾਂ ਨੇ ਕਿਸੇ ਬੇਕਸੂਰ ਬੰਦੇ ਦੇ ਉੱਤੇ ਹਮਲਾ ਕੀਤਾ ਹੋਵੇ। ਤੁਸੀਂ ਤੁਹਾਨੂੰ ਪਤਾ ਹੋਏਗਾ ਕਿ ਕਾਫੀ ਸਮਾਂ ਪਹਿਲਾਂ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਇਲੈਕਸ਼ਨ ਜਿੱਤਦੇ ਆ ਐਮਪੀ ਦਾ ਤਰਨਤਾਰਨ ਸਾਹਿਬ ਤੋਂ, ਤੇ ਉਹ ਆਪਣੀ ਜਿਹੜੀ ਸ੍ਰੀ ਸਾਹਿਬ ਹੈ ਲੈ ਕੇ ਅੰਦਰ ਜਾਣਾ ਚਾਹੁੰਦੇ, ਤੇ ਕੁਝ ਸਾਡੇ ਸਿੱਖ ਆਗੂਆਂ ਨੇ ਕਹਿ ਦਿੱਤਾ ਕਿ ਇਹਨੇ ਅੰਦਰ ਜਾ ਕੇ ਗੱਤਕਾ ਖੇਡਣਾ। ਤੇ ਉਹ ਜਿਹੜੇ ਸਾਡੇ ਵਿਰੋਧੀ ਸੀਗੇ, ਉਹਨਾਂ ਨੂੰ ਇਸ ਗੱਲ ਦਾ ਹੋਰ ਬਲ ਮਿਲ ਗਿਆ ਤੇ ਉਹਨਾਂ ਨੇ ਇਸ ਚੀਜ਼ ਨੂੰ ਮਤਲਬ ਮੁੱਦਾ ਬਣਾ ਲਿਆ ਕਿ ਲੋਕੋ ਜੀ, ਸਿੱਖ ਵੀ ਜਿਹੜੇ ਚਾਹੁੰਦੇ ਨੇ ਕਿ ਇਹਨਾਂ ਦੇ ਉੱਤੇ, ਸ੍ਰੀ ਸਾਹਿਬ ਦੇ ਉੱਤੇ ਪਾਬੰਦੀਆਂ ਲਾਈਆਂ ਜਾਣ।
ਜੇ ਵੇਖਿਆ ਜਾਵੇ ਇਹ ਤੇ ਉਹੀ ਸ੍ਰੀ ਸਾਹਿਬ ਆ ਜਿਹੜੀਆਂ ਤੁਹਾਡੀਆਂ ਧੀਆਂ ਤੇ ਭੈਣਾਂ ਨੂੰ ਮੁਗਲਾਂ ਦੇ ਚੰਗਲ ਦੇ ਵਿੱਚੋਂ ਛੁਡਾ ਕੇ ਲਿਆਉਂਦੇ ਸੀਗੇ। ਇਹ ਉਹੀ ਸ੍ਰੀ ਸਾਹਿਬ ਦੀ ਹੇਠਾਂ ਗਜਨੀ ਦਾ ਬਾਜ਼ਾਰ ਜਿਹੜਾ ਉਜਾੜਿਆ ਸੀਗਾ ਸਿੱਖਾਂ ਨੇ। ਇਹੋ ਹੀ ਸ੍ਰੀ ਸਾਹਿਬ ਆ ਜਦੋਂ ਤੁਹਾਡੇ ਜ਼ਬਰਦਸਤੀ ਜਨੇਊ ਲਾਹੇ ਜਾਂਦੇ ਸੀਗੇ, ਇਸੇ ਸ੍ਰੀ ਸਾਹਿਬ ਦੇ ਨਾਲ ਤੁਹਾਡੇ ਜਨੇਊ ਤਿਲਕ ਜੰਜੂ ਦੀ ਤੁਹਾਡੇ ਦੀ ਰਾਖੀ ਕੀਤੀ। ਤੇ ਉਹੀ ਸ੍ਰੀ ਸਾਹਿਬ ਨੂੰ ਅੱਜ ਵਿਵਾਦ ਦਾ ਮੁੱਦਾ ਬਣਾਇਆ ਜਾ ਰਿਹਾ ਵਾ ਕਿ ਤੁਹਾਨੂੰ ਏਅਰਪੋਰਟ ਦੇ ਉੱਤੋਂ ਤੁਸੀਂ ਸ੍ਰੀ ਸਾਹਿਬ ਪਾਈ ਆ ਤੇ ਤੁਹਾਨੂੰ ਜਾਣ ਨਹੀਂ ਦੇਣਾ। ਤੇ ਦੇਖੋ, ਇਹ ਇਕੱਲਾ ਸ੍ਰੀ ਸਾਹਿਬ ਤੇ ਨਹੀਂਗਾ ਜਾਂ ਆਪਾਂ ਕਹਿ ਲਈਏ ਸਿਰਸਾ ਸਾਹਿਬ ਜਾਂ ਡੱਲੇਵਾਲ ਸਾਹਿਬ ਤੇ ਹਮਲਾ ਨਹੀਂਗਾ, ਇਹ ਪੂਰੀ ਸਿੱਖ ਕੌਮ ਦੇ ਉੱਤੇ ਹਮਲਾ ਆ। ਇਹਨੂੰ ਛੋਟਾ ਨਾ ਸਮਝਿਆ ਜਾਵੇ। ਉੱਥੋਂ ਚੱਲਦੀ ਚੱਲਦੀ ਵੇਖੋ ਗੱਲ ਕਿੱਥੇ ਆ ਗਈ ਆ ਵੀ ਹੁਣ ਤੁਸੀਂ ਨਾਰਮਲੀ ਵੇਖਦੇ ਹੋਵੋਗੇ ਕਿ ਬੱਚੇ ਕੋਈ ਪ੍ਰੀਖਿਆ ਦੇਣ ਜਾਂਦੇ ਆ ਤੇ ਉਹਨਾਂ ਨੂੰ ਕਿਹਾ ਜਾਂਦਾ ਵੀ ਆਪਣੇ ਕੜੇ ਲਾਹ ਦਿਓ, ਤੁਹਾਡੀ ਸ੍ਰੀ ਸਾਹਿਬ ਨਹੀਂ ਅੰਦਰ ਜਾ ਸਕਦੀ। ਕੋਈ ਦੱਸ ਸਕਦਾ ਵੀ ਇੱਕ ਮਿਸਾਲ ਦੇ ਦੇ ਭਾਈ, ਬੱਚਿਆਂ ਨੇ ਅੰਦਰ ਜਾ ਕੇ ਕਿਤੇ ਪੇਪਰ ਦੇਣ ਗਿਆ, ਕੜਾ ਕਿਸੇ ਨੂੰ ਮਾਰ ਦਿੱਤਾ, ਜਾਂ ਕੋਈ ਇਹ ਦੱਸ ਸਕਦਾ ਵੀ ਪੇਪਰ ਦੇਣ ਗਏ ਬੱਚੇ ਨੇ ਸ੍ਰੀ ਸਾਹਿਬ ਕੱਢ ਕੇ ਕਿਤੇ ਮਾਰ ਦਿੱਤੀ? ਸੋ ਇਹ ਤੁਹਾਨੂੰ ਕੋਈ ਵੀ ਮਿਸਾਲ ਨਹੀਂ ਮਿਲੂਗੀ। ਸਾਨੂੰ ਤਾਂ ਇੱਕ ਬੇਗੈਰਤੀ ਦਾ ਜਿਹੜਾ ਅਹਿਸਾਸ ਕਰਵਾਇਆ ਜਾ ਰਿਹਾ। ਤੇ ਦੂਜੇ ਪਾਸੇ ਜਿਹੜੇ ਹਾਕਮਾਂ ਦੇ ਮਿੱਤਰ ਆ ਜਾਂ ਜਿਹੜੇ ਹਾਕਮਾਂ ਦੇ ਦੋਸਤ ਆ, ਵੇਖੋ ਇੰਦਰਾ ਗਾਂਧੀ ਦੇ ਇੱਕ ਮਿੱਤਰ ਸੀਗੇ ਯਾਸਿਰ ਅਰਾਫਾਤ, ਉਹ ਫਲਸਤੀਨ ਦੇ ਆਗੂ ਸੀਗੇ, ਉਹਨਾਂ ਨੂੰ ਰਾਸ਼ਟਰਪਤੀ ਕਹਿ ਲਓ ਜਾਂ ਕੁਝ ਵੀ ਕਹਿ ਲਓ, ਉਹ ਉਸ ਸਮੇਂ ਦੇ ਹਾਕਮ ਸੀਗੇ ਫਲਸਤੀਨ ਦੇ। ਤੇ ਉਹ ਆਪਣਾ ਵਾਈਪਨ ਜਿਹੜਾ ਪਿਸਟਲ ਆ ਉਹ ਭਾਰਤ ਦੀ ਪਾਰਲੀਮੈਂਟ ਦੇ ਅੰਦਰ ਲੈ ਕੇ ਜਾ ਸਕਦੇ ਸੀਗੇ, ਜਾਂਦੇ ਵੀ ਸੀਗੇ। ਤੇ ਉਹ ਇਹਨਾਂ ਦੇ ਮਿੱਤਰ ਆ, ਉਹ ਲੈ ਕੇ ਜਾ ਸਕਦੇ ਹਥਿਆਰ, ਜਿਹੜਾ ਵੀ ਕਿਰਪਾਨ ਵੱਜਣ ਦੇ ਨਾਲ ਕਦੀ ਵੀ ਬੰਦਾ, ਇਹ ਨਹੀਂ ਗਾ ਕਿ ਕਿਰਪਾਨ ਵੱਜਣ ਦੇ ਨਾਲ ਮਰ ਜਾਏਗਾ, ਗੋਲੀ ਟਿਕਾਣੇ ਲੱਗ ਗਈ, ਗੋਲੀ ਨਾਲ ਤੇ ਬੰਦਾ ਮਰ ਸਕਦਾ। ਉਹ ਇਹਨਾਂ ਦੇ ਮਿੱਤਰ ਸੀਗੇ ਤੇ ਉਹ ਫਲਸਤੀਨ ਦੇ ਜਿਹੜੇ ਆਗੂ ਸੀਗੇ ਉਹ ਪਿਸਟਲ ਲੈ ਕੇ ਆਪਣਾ ਅੰਦਰ ਚੱਲ ਜਾਂਦੇ ਸੀਗੇ। ਤੇ ਸਾਡੇ ਸਿੰਘਾਂ ਨੂੰ ਜਿਹੜਾ ਪਾਰਲੀਮੈਂਟ ਦੇ ਵਿੱਚ ਤੁਸੀਂ ਕਿਰਪਾਨ ਵੀ ਨਹੀਂ ਲੈ ਜਾਣ ਦਿੰਦੇ, ਨਾ ਤੁਸੀਂ ਜਹਾਜ਼ ਦੇ ਵਿੱਚ ਸਫ਼ਰ ਕਰ ਸਕਦੇ ਹੋ ਕਿਰਪਾਨ ਲੈ ਕੇ। ਸਾਡੇ ਉੱਤੇ ਜਿਹੜੀਆਂ ਵਾ ਇਹ ਪਾਬੰਦੀਆਂ ਲਾਈਆਂ ਜਾਂਦੀਆਂ। ਫਿਰ ਵੇਖੋ ਜੇਕਰ ਕੋਈ ਬੰਦਾ ਮਾਰਨਾ ਹੋਵੇ, ਉਹ ਤੇ ਤੁਸੀਂ ਆਪਣੇ ਗਲ ਦੇ ਵਿੱਚ ਪਾਇਆ ਜਨੇਊ ਉਹਦੀ ਧੌਣ ਦੇ ਉੱਤੇ ਲਪੇਟ ਦਿਓ ਜਾਂ ਧੌਣ ਦੇ ਉੱਤੇ ਫੇਰ ਦਿਓ, ਬੰਦਾ ਤੇ ਉਹਦੇ ਨਾਲ ਵੀ ਮਰ ਜਾਏਗਾ।
ਅੱਛਾ, ਸਵਾਲ ਇੱਥੇ ਇਹ ਵੀ ਖੜੇ ਹੁੰਦੇ ਆ, ਖਾਸ ਕਰਕੇ ਸਾਡੇ ਧਰਮ ਦੇ ਵਿੱਚ ਸ਼ਸਤਰਾਂ ਨੂੰ ਆਪਾਂ ਪੀਰ ਆਖਦੇ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਆਪਾਂ ਜੇਕਰ ਗੱਲ ਕਰ ਲਈਏ ਤਾਂ ਉਹਨਾਂ ਨੇ ਸਾਨੂੰ ਸ਼ਸਤਰ ਬਖਸ਼ੇ ਨੇ। ਉਹਨਾਂ ਨੇ ਇਹ ਵੀ ਗੱਲ ਜ਼ਿਕਰ ਕੀਤਾ ਹੈ ਕਿ ਬਿਨ ਕੇਸਾਂ ਸ਼ਸਤਰ ਨਾ ਦੂੰ ਦੀਦਾਰੇ, ਤੇ ਆਪਣੇ ਉਹ ਇੱਕ ਆਪਣੇ ਇੱਕ ਸਿੰਘ ਨੂੰ ਬਿਨਾਂ ਕੇਸਾਂ ਤੋਂ ਸ਼ਸਤਰ ਤੋਂ ਦੀਦਾਰੇ ਨਹੀਂ ਦੇਣਗੇ। ਖਾਸ ਕਰਕੇ ਆਪਾਂ ਸ਼ਸਤਰ ਆਪਣੇ ਛਾਤੀ ਦੇ ਨਾਲ ਲਾ ਕੇ ਰੱਖਦੇ ਹਾਂ। ਫਿਰ ਸਿੱਖਾਂ ਨੂੰ ਇਹ ਚੀਜ਼ਾਂ ਦਾ ਕਿਉਂ ਅਹਿਸਾਸ ਕਰਵਾਇਆ ਜਾਂਦਾ? ਸਾਡੇ ਗੁਰੂ ਸਾਹਿਬਾਨ ਇੰਨੀਆਂ ਵੱਡੀਆਂ ਗੱਲਾਂ ਆਖ ਗਏ ਨੇ, ਅੱਜ ਕਿਉਂ ਨਹੀਂ ਭਾਰਤ ਦਾ ਸੰਵਿਧਾਨ ਉਹਨਾਂ ਨੂੰ ਮੰਨਦਾ?
ਵੇਖੋ, ਜਦੋਂ ਤੇ ਲੋਕ ਗੁਲਾਮ ਸੀਗੇ, ਜਦੋਂ ਇਹਨਾਂ ਨੂੰ ਸਿੱਖਾਂ ਦੀ ਲੋੜ ਸੀਗੀ, ਉਦੋਂ ਤੇ ਸਿੱਖਾਂ ਨੂੰ ਕਹਿੰਦੇ ਰਹੇ ਵੀ ਤੁਸੀਂ ਸਾਡੇ ਆਪਣੇ ਹੋ, ਇਹ ਕਿਰਪਾਨ ਧਾਰੋ ਤੁਸੀਂ, ਮਤਲਬ ਹਰ ਕੁਝ ਇਹਨਾਂ ਨੂੰ ਮਨਜ਼ੂਰ ਸੀਗਾ। ਅੱਜ ਹੁਣ ਜਦੋਂ ਇਹਨਾਂ ਦਾ ਰਾਜ ਆ ਗਿਆ, ਇਹ ਰਾਜ ਭਾਗ ਲੈਣ ਤੋਂ ਬਾਅਦ ਇਹਨਾਂ ਦੇ ਦਿਮਾਗ ਹੋ ਗਏ ਖਰਾਬ। ਪਹਿਲੋਂ ਤੇ ਸਾਨੂੰ ਆਪਣੇ ਨਾਲ ਮਾੜੀਆਂ ਗੱਲਾਂ ਕਰਕੇ ਫੈਸਲਾ ਕੇ ਫੁਸਲਾ ਕੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸਾਨੂੰ ਆਪਣੇ ਨਾਲ ਭਾਰਤ ਦੇ ਵਿੱਚ ਲੈ ਲਿਆ ਤੇ ਮੁੜ ਕੇ ਥੋੜ੍ਹੇ ਦਿਨਾਂ ਬਾਅਦ ਹੀ ਸਾਨੂੰ ਜਰਾਇਮ ਪੇਸ਼ਾ ਕੌਮ ਦਾ ਖਿਤਾਬ ਦੇ ਦਿੱਤਾ। ਜਦੋਂ ਚੀਨ ਦੇ ਨਾਲ ਲੜਾਈ ਹੁੰਦੀ ਆ, ਉਦੋਂ ਸਿੱਖ ਰੈਜੀਮੈਂਟ ਦੇ ਸ਼ੋਲੇ ਗਾਉਣੇ ਸ਼ੁਰੂ ਕਰ ਦਿੰਦੇ ਆ।
ਅਦਰਵਾਈਜ਼ ਉਹਨਾਂ ਪੱਗਾਂ ਵਾਲਿਆਂ ਨੂੰ ਅੱਤਵਾਦੀ ਕਿਹਾ ਜਾਂਦਾ ਵਾ। ਤੁਸੀਂ ਵੇਖ ਸਕਦੇ ਹੋ ਵੀ ਕਿਸਾਨ ਮੋਰਚੇ ਦੇ ਵਿੱਚ ਵੀ ਕੀ ਹਾਲਾਤ ਬਣੇ ਵੀ ਉਹਨਾਂ ਨੂੰ ਅੱਤਵਾਦੀ ਕਿਹਾ। ਉਹ ਕਿਸਾਨ ਇਕੱਲੇ ਸਿੱਖ ਥੋੜ੍ਹਾ ਆ, ਭਾਰਤ ਦੇ ਕਿੰਨੇ ਰਾਜਾਂ ਦੇ ਵਿੱਚ ਕਿਸਾਨ ਆ।
ਅੱਛਾ, ਫਿਰ ਇਹ ਵੀ ਗੱਲ ਹੈਗੀ, ਕਿਸਾਨਾਂ ਨੂੰ ਅੱਤਵਾਦੀ ਤੇ ਕਿਹਾ ਆ, ਪਰ ਬੀਤੇ ਦਿਨੀ ਇੱਕ ਕੰਗਨਾ ਰਣੌਤ ਦਾ ਟਵੀਟ ਵੀ ਆਇਆ, ਜਿਹਦੇ ਤੁਸੀਂ ਦੇਖਿਆ ਹੋਵੇਗਾ, ਕਹਿੰਦੇ ਕਿ ਜਿੰਨੇ ਰੀਪ ਰੇਪ ਜਿਹੜੇ ਨੇ ਉਹ ਕਿਸਾਨੀ ਸੰਘਰਸ਼ 'ਚ ਹੋਏ ਨੇ, ਉਹ ਕਿਤੇ ਨਹੀਂ ਹੋਏ, ਉਸ ਤੋਂ ਵੱਡੇ ਕਿਤੇ ਹੋਰ ਰੇਪ ਹੋਏ ਨਹੀਂ।
ਦੇਖੋ, ਕਿਤੇ ਵੀ ਕੋਈ ਐਸਾ ਸਬੂਤ ਨਹੀਂ ਮਿਲਿਆ। ਉਹ ਬੀਬੀ ਦੀ ਗ- ਬਿਆਨ ਦੀ ਮੇਰਾ ਖਿਆਲ ਆ ਵੀ ਕ੍ਰੈਡੀਬਿਲਟੀ ਤੇ ਨਹੀਂ, ਉਹ ਦੰਗੇ ਕਰਵਾਉਣ ਦੇ ਵਿੱਚ ਜ਼ਰੂਰ ਉਹਦੇ ਬਿਆਨ ਜਿਹੜੇ ਆ ਕੰਮ ਆਉਣਗੇ। ਵੇਖੋ, ਉਹ ਔਰਤ ਦੇ ਬਾਰੇ ਜਿੰਨਾ ਕਿਹਾ ਜਾਵੇ, ਮਤਲਬ ਔਰਤ ਹੋਣ ਕਰਕੇ ਆਪਾਂ ਉਹਨੂੰ ਬਖਸ਼ ਦਿੰਦੇ ਹਾਂ, ਪਰ ਜਿਹੜੇ ਬਾਲੀਵੁੱਡ ਦੇ ਵਿੱਚ ਉਹਨੂੰ ਕੰਮ ਮਿਲਿਆ, ਉਹਨੇ ਕੰਮ ਕਿਸ ਤਰ੍ਹਾਂ ਲਿਆ ਉਹ ਸਾਰੇ ਜਾਣਦੇ ਆ। ਉਹ ਆਪਣੇ ਮੂੰਹੋਂ ਦੱਸਦੀ ਆ ਵੀ ਮੈਂ ਫਲਾਣੇ ਐਕਟਰ ਦੇ ਨਾਲ ਇਸ ਤਰ੍ਹਾਂ ਸੀਗੀ, ਮੈਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਨਸ਼ਾ ਕਰਦੀ ਸੀਗੀ, ਮੈਂ ਡਰੱਗ ਐਡਿਕਟ ਸੀ, ਸਾਰਾ ਕੁਝ ਉਹਦੇ ਬਾਰੇ। ਇਹੋ ਜਿਹੀ ਬੀਬੀ ਭਾਜਪਾ ਦੇ ਵਿੱਚ ਹੀ ਹੋ ਸਕਦੀ ਆ, ਕਿਉਂਕਿ ਭਾਜਪਾ ਦੀ ਸੋਚ ਹੀ ਇਹੋ ਜਿਹੀ ਆ। ਬਲਾਤਕਾਰੀ ਜਿਹੜੇ ਭਾਜਪਾ ਦੇ ਵਿੱਚ ਬੰਦੇ ਆ, ਉਹਨਾਂ ਦੀ ਸੋਚ ਹੀ ਬਲਾਤਕਾਰੀ ਆ ਤੇ ਉਹਨਾਂ ਨੂੰ ਇਹੋ ਜਿਹੀਆਂ ਔਰਤਾਂ ਤੇ ਇਹੋ ਜਿਹੇ ਬੰਦੇ ਚਾਹੀਦੇ ਆ।
ਪਰ ਲੱਗਦਾ ਨਹੀਂ ਬਿਨਾਂ ਕਿਸੇ ਪ੍ਰੂਫ ਤੋਂ ਇੱਦਾਂ ਇਲਜ਼ਾਮ ਲਗਾਉਣੇ? ਹਾਲਾਂਕਿ ਕਿਸਾਨੀ ਸੰਘਰਸ਼ ਇਹੋ ਜਿਹਾ ਰਿਹਾ, ਜੋ ਦਿੱਲੀ ਦੇ ਲੋਕ ਸੀਗੇ, ਉੱਥੋਂ ਦੀਆਂ ਜੋ ਧੀਆਂ ਭੈਣਾਂ ਸੀਗੀਆਂ, ਮਾਵਾਂ ਸੀਗੀਆਂ, ਉਹ ਕਹਿੰਦੇ ਸੀ ਕਿ ਅੱਜ ਸਾਡੇ ਕੋਲ ਸਿੱਖ ਪਹੁੰਚੇ ਨੇ, ਇੱਥੇ ਚੌਵੀ ਘੰਟੇ ਲੰਗਰ ਲੱਗਦੇ ਰਹਿੰਦੇ ਨੇ, ਆਪਾਂ ਆਪਣੇ ਆਪ ਨੂੰ ਇਸ ਜਗ੍ਹਾ ਤੇ ਮਹਿਫੂਜ਼ ਸਮਝਦੇ ਹਾਂ। ਪਰ ਇਹੀ ਬੀਬੀ ਨੇ ਜੋ ਬਿਆਨ ਦਿੱਤਾ ਕਿ ਕਿਸਾਨੀ ਸੰਘਰਸ਼ ਦੇ ਵਿੱਚ ਰੇਪ ਹੁੰਦੇ ਰਹੇ ਆ, ਉੱਥੇ ਫਿਰ ਦੂਜੇ ਪਾਸੇ ਮੈਂ ਕਾਂਗਰਸ ਆਗੂ ਜੋ ਹੈਗੇ ਨੇ ਡਾਕਟਰ ਰਾਜਕੁਮਾਰ ਵੇਰਕਾ, ਉਹਨਾਂ ਦੀ ਗੱਲ ਕਰਾਂ ਤਾਂ ਉਹਨਾਂ ਨੇ ਕਿਹਾ ਕਿ ਇਹਦੇ ਉੱਪਰ ਐਨ ਐਸ ਏ ਲਗਾ ਕੇ ਇਹਨੂੰ ਵੀ ਡਿਬਰੂਗੜ੍ਹ ਭੇਜਣਾ ਚਾਹੀਦਾ।
ਦੇਖੋ, ਬੀਜੇਪੀ ਜਿਹੜੀ ਇੱਕ ਐਸੀ ਪਾਰਟੀ ਆ ਕਿ ਪਹਿਲੋਂ ਆਪਣੇ ਪਾਲਤੂਆਂ ਦੇ ਥਰੂ ਬਿਆਨ ਦਵਾਉਂਦੀ ਆ ਤੇ ਜੇ ਤੇ ਉਹ ਬਿਆਨ ਦਾ ਵਿਰੋਧ ਨਾ ਹੋਵੇ ਫਿਰ ਉਹਦੇ ਤੇ ਜਿਹੜਾ ਅਮਲ ਕਰਨਾ ਸ਼ੁਰੂ ਕਰ ਦਿੰਦੇ, ਉਹਨੂੰ ਮਸ਼ਹੂਰ ਕਰਦੇ ਆ, ਤੇ ਜੇ ਉਹਦਾ ਵਿਰੋਧ ਹੋ ਜਾਂਦਾ ਤੇ ਫਿਰ ਕਹਿ ਦਿੰਦੇ ਵੀ ਇਸ ਇਹਦਾ ਆਪਣਾ ਨਿੱਜੀ ਵਿਚਾਰ ਹੋ ਸਕਦੇ, ਪਾਰਟੀ ਦੇ ਵਿਚਾਰ ਨਹੀਂ ਗੇ। ਭਾਈ, ਤੁਹਾਡੀ ਚੁਣੀ ਹੋਈ ਬੀਬੀ ਆ, ਤੁਸੀਂ ਉਹਨੂੰ ਟਿਕਟ ਦਿੱਤੀ, ਤੁਸੀਂ ਇਹਨੂੰ ਐਮਪੀ ਬਣਾਇਆ, ਫਿਰ ਉਹਦੇ ਵਿਚਾਰ ਪਰਸਨਲ ਕਿਸ ਤਰ੍ਹਾਂ ਹੋ ਗਏ? ਫਿਰ ਜੇ ਤੁਹਾਡੇ ਉਹਦੇ ਦੇ ਨਾਲ ਵਿਚਾਰ ਨਹੀਂ ਰਲਦੇ ਤੇ ਉਹਨੂੰ ਪਾਰਟੀ ਚੋਂ ਕੱਢ ਕੇ ਬਾਹਰ ਮਾਰੋ, ਉਹਦੀ ਜਿਹੜੀ ਸਦੱਸਤਾ ਖਤਮ ਕਰ ਦਿਓ, ਉੱਥੇ ਪਾਰਲੀਮੈਂਟ ਦੇ ਵਿੱਚ ਦਿਓ ਲਿਖ ਕੇ ਵੀ ਇਹਦੀ ਜਿਹੜੀ ਸਦੱਸਤਾ ਇਹਨੂੰ ਫਾਰਗ ਕਰੋ ਜੀ ਇਸ ਅਹੁਦੇ ਤੋਂ, ਇਹਨੂੰ ਅਸੀਂ ਆਪਣੀ ਪਾਰਟੀ 'ਚ ਨਹੀਂ ਰੱਖਣਾ। ਇਹ ਨਹੀਂ ਗਾ ਕੋਈ ਇੱਕ ਚਿੱਠੀ ਕੱਢ ਦਿੱਤੀ ਤੇ ਕਹਿ ਦਿੱਤਾ ਵੀ ਇਹ ਸਾਡੀ ਆਗੂ ਨਹੀਂ ਗੀ ਤੇ ਇਹਦੇ ਆਗੂ ਤੇ ਹੈ ਪਰ ਇਹਦੇ ਬਿਆਨ ਦੇ ਨਾਲ ਸਹਿਮਤ ਨਹੀਂ ਗੇ।
ਪਰ ਸਵਾਲ ਇਹ ਹੈ ਕਿ ਜਦੋਂ ਪੰਜਾਬ ਦਾ ਮਾਹੌਲ ਸ਼ਾਂਤ ਹੁੰਦਾ ਫਿਰ ਇਹੋ ਜਿਹੀਆਂ ਕਿਉਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਪੰਜਾਬ ਦੇ ਮਾਹੌਲ ਖਰਾਬ ਕਰਨ ਨੂੰ? ਪਹਿਲਾਂ ਐਮਰਜੈਂਸੀ ਫਿਲਮ ਨੂੰ ਲੈ ਕੇ ਗੱਲ ਕਰਾਂ, ਕੰਗਨਾ ਨੇ ਜੋ ਉਸ ਦੇ ਵਿੱਚ ਕਿਰਦਾਰ ਦਿਖਾਇਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦਾ, ਫਿਰ ਉਸ ਤੋਂ ਬਾਅਦ ਹੁਣ ਕੱਲ੍ਹ ਜੋ ਕੁਝ ਹੋਇਆ ਦਿੱਲੀ ਦੇ ਵਿੱਚ, ਸ੍ਰੀ ਸਾਹਿਬ ਪਾਉਣ ਤੋਂ ਰੋਕਿਆ ਗਿਆ। ਪੰਜਾਬ ਦਾ ਮਾਹੌਲ ਜਦੋਂ ਸ਼ਾਂਤ ਹੁੰਦਾ ਫਿਰ ਵਿਗਾੜਨ ਦੀ ਕੋਸ਼ਿਸ਼ ਕਿਉਂ ਕੀਤੀ ਜਾਂਦੀ?
ਦੇਖੋ, ਇਹ ਸਾਰੀਆਂ ਚਾਲਾਂ ਸਰਕਾਰ ਦੀਆਂ। ਵੇਖੋ, ਦੋਹਰਾ ਕਰੈਕਟਰ ਮੈਂ ਤੁਹਾਨੂੰ ਦੱਸਣ ਲੱਗਾ। ਸ਼੍ਰੀਨਗਰ ਦੇ ਵਿੱਚ ਤਿੰਨ ਸੌ ਸੱਤਰ ਹਟੀ, ਉਹਦਾ ਵਿਰੋਧ ਹੋਇਆ, ਉੱਥੇ ਸੋਲਾਂ ਸਾਲਾਂ ਤੋਂ ਲੈ ਕੇ ਤੇ ਜਿਹੜੇ ਤੀਹਾਂ ਸਾਲਾਂ ਦੇ ਨੌਜਵਾਨ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨਿਆ ਗਿਆ, ਘਰ ਦੇ ਵਿੱਚ ਰਹਿੰਦੇ ਜਿਹੜੇ ਵਿਰੋਧ ਕਰਦੇ ਸੀਗੇ। ਫਿਰ ਉਹਨਾਂ ਦੀਆਂ ਲਾਸ਼ਾਂ ਨੂੰ ਕਬਰਸਤਾਨ ਤੱਕ ਵੀ ਨਹੀਂ ਜਾਣ ਦਿੱਤਾ ਗਿਆ। ਉਹਨਾਂ ਨੌਜਵਾਨਾਂ ਦੀਆਂ ਲਾਸ਼ਾਂ ਮਾਪਿਆਂ ਨੇ ਆਪਣੇ ਘਰਾਂ ਦੇ ਵਿੱਚ ਦੱਬੀਆਂ, ਉੱਥੇ ਇੰਨਾ ਜ਼ੁਲਮ ਹੋਇਆ।
ਉਹ ਜ਼ੁਲਮ ਹੋਇਆ ਤੇ ਬਾਹਰਲੇ ਦੇਸ਼ਾਂ ਨੂੰ ਇਹ ਦੱਸਣ ਵਾਸਤੇ ਵੀ ਸਾਰਾ ਕੁਝ ਨਾਰਮਲ ਆ, ਬਾਹਰਲੀਆਂ ਕੰਟਰੀਆਂ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਸੀਗੇ, ਲੀਡਰ ਸੀਗੇ, ਨੁਮਾਇੰਦੇ ਸੀਗੇ, ਕਿੰਨੀਆਂ ਕੰਟਰੀਆਂ ਤੋਂ ਭਾਰਤ ਨੇ ਸੱਦੇ ਜਿਹੜੇ ਇਹਨਾਂ ਦੇ ਪੱਖੀ ਸੀਗੇ, ਉਹਨਾਂ ਨੂੰ ਸੱਦ ਕੇ ਤੇ ਸ਼੍ਰੀਨਗਰ ਖੜਿਆ ਕਿ ਵੇਖੋ ਸਾਰਾ ਕੁਝ ਮਾਹੌਲ ਸ਼ਾਂਤ ਆ। ਬਾਹਰ ਦੇ ਐਮਪੀ ਜਾ ਸਕਦੇ ਤੇ ਜਦੋਂ ਸਿਮਰਨਜੀਤ ਸਿੰਘ ਮਾਨ ਚੱਲੇ ਉਹਨਾਂ ਨੂੰ ਰੋਕ ਲਿਆ। ਮਤਲਬ ਜੇ ਤੁਸੀਂ ਬਾਹਰ, ਦੋਹਰਾ ਕਾਨੂੰਨ ਹੈ ਨਾ ਭਾਰਤ ਦਾ ਕਿ ਬਾਹਰ ਦਿਆਂ ਨੂੰ ਅਸੀਂ ਦਿਖਾਉਣਾ ਵਾ ਵੀ ਸ਼ਾਂਤੀ ਆ, ਬਲ ਪ੍ਰਯੋਗ ਕਰਕੇ ਆਰਮੀ ਦੇ ਜ਼ੋਰ ਦੇ ਉੱਤੇ ਵਿਖਾ ਦਿੱਤਾ ਵੀ ਸਾਰਾ ਕੁਝ ਸ਼ਾਂਤ ਹੈ। ਜਦੋਂ ਅਸੀਂ ਜਾਣਾ ਚਾਹੁੰਦੇ ਹਾਂ, ਸਾਡੇ ਜਿਹੜੇ ਲੀਡਰ ਆ, ਸਿੱਖ ਕੌਮ ਦੇ ਮਹਾਨ ਲੀਡਰ ਆ ਨੇ ਜਿਹੜੇ, ਜਦੋਂ ਉਹ ਜਾਣਾ ਚਾਹੁੰਦੇ ਸੀਗੇ ਤੇ ਉਹਨਾਂ ਨੂੰ ਇੱਥੇ ਹੱਦ ਦੇ ਉੱਤੇ ਰੋਕ ਦਿੱਤਾ ਗਿਆ। ਤਿੰਨ ਚਾਰ ਦਿਨ ਉਹ ਵਿਚਾਰੇ ਉੱਥੇ ਬੈਠੇ ਰਹੇ, ਹਫ਼ਤਾ ਭਰ ਉੱਥੇ ਬੈਠੇ ਰਹੇ, ਉਹਨਾਂ ਨੂੰ ਜਾਣ ਨਹੀਂ ਦਿੱਤਾ। ਇਹ ਦੋਹਰਾ ਕਾਨੂੰਨ ਹੈ। ਦੇਖੋ, ਤੁਹਾਡੇ ਜਿਹੜੇ ਦੇਵੀ ਦੇਵਤੇ ਨੇ, ਜੇ ਉਹ ਸ਼ਸਤਰ ਫੜਦੇ ਨੇ ਤੇ ਉਹ ਠੀਕ ਨੇ, ਜੇ ਸਾਡੇ ਸਿੰਘ ਆ, ਸਾਨੂੰ ਤੇ ਗੁਰੂ ਸਾਹਿਬ ਨੇ ਕਿਹਾ ਵੀ ਖਾਲਸਾ ਖੁਦ ਖੁਦਾ ਆ, ਤੇ ਜੇ ਸਿੰਘ ਸ਼ਸਤਰ ਫੜਦੇ ਆ, ਜੇ ਸਿੰਘ ਜਾਣਾ ਚਾਹੁੰਦੇ ਜਹਾਜ਼ ਦੇ ਵਿੱਚ ਤੇ ਉਹਨਾਂ ਨੂੰ ਤੁਸੀਂ ਕਹਿ ਦਿੰਦੇ ਵੀ ਜਹਾਜ਼ ਦੇ ਵਿੱਚ ਅਲਾਉਡ ਨਹੀਂਗਾ। ਇਹਦਾ ਮਤਲਬ ਤੁਸੀਂ ਸਾਡੇ ਕੋਲ ਖਤਰਾ ਮਹਿਸੂਸ ਕਰਦੇ ਹੋ। ਜੇ ਤੁਹਾਨੂੰ ਸਾਡੇ ਤੋਂ ਖਤਰਾ ਆ ਤੇ ਸਾਡੇ ਪੰਜਾਬ ਦੇ ਉੱਤੇ ਜਿਹੜਾ ਰਾਜ ਕਰਨ ਡੇ ਜੇ ਤੁਸੀਂ ਧੱਕੇ ਦੇ ਨਾਲ, ਉਹ ਸਾਡਾ ਰਾਜ ਸਾਨੂੰ ਵਾਪਸ ਦਿਓ, ਜਾਓ ਤੁਸੀਂ ਆਪਣੇ ਘਰ ਆ ਜੀ, ਅਸੀਂ ਆਪਣੇ ਘਰ ਰਾਜੀ।
ਇਹ ਉਹੀ ਸਿੱਖ ਨੇ ਜਿਨ੍ਹਾਂ ਨੇ ਵੀਹ ਸੌ ਵੀਹ ਦੇ ਵਿੱਚ ਆਕਸੀਜਨਾਂ ਦੇ ਲੰਗਰ ਲਾਤੇ। ਇਹ ਉਹੀ ਸਿੱਖ ਨੇ ਜਿਨ੍ਹਾਂ ਨੇ ਸਿੱਖ ਰੈਜੀਮੈਂਟ ਨੇ ਬਾਰਡਰ ਤੇ ਖੜ੍ਹ ਕੇ ਲੜਾਈਆਂ ਲੜੀਆਂ, ਚਾਹੇ ਉਹ ਕੋਈ ਵੀ ਸਮਾਂ ਅਜਿਹਾ ਵੀ ਸਮਾਂ ਸੀਗਾ, ਪਰ ਇੱਕ ਸਮਾਂ ਅਜਿਹਾ ਆਇਆ ਜਦੋਂ ਕਿਸਾਨੀ ਸੰਘਰਸ਼ ਚੱਲਿਆ, ਜਾਂ ਕੱਲ੍ਹ ਦੀ ਜੇਕਰ ਗੱਲ ਕਰ ਲਾਂ ਤਾਂ ਇਹੋ ਜਿਹੇ ਸਮੇਂ ਦੇ ਵਿੱਚ ਫਿਰ ਅੱਤਵਾਦੀ ਕਿਹਾ ਜਾਂਦਾ ਸਾਨੂੰ।
ਦੇਖੋ, ਇਹਨਾਂ ਭੁੱਖਿਆਂ ਨੂੰ ਤੁਸੀਂ ਪਾਲ ਦਿਓ ਤਾਂ ਵੀ ਕੋਈ ਗੱਲ ਨਹੀਂ, ਇਹਨਾਂ ਖੁਸਰਾ ਬਿਰਤੀ ਦੇ ਲੋਕ ਜਿਹਨੂੰ ਆਪਾਂ ਛੱਕਾ ਕਹਿ ਦਿੰਦੇ ਹਾਂ, ਆਪਣੀ ਹਿਫਾਜ਼ਤ ਨਹੀਂ ਕਰ ਸਕਦੇ, ਉਦੋਂ ਕਹਿਣਗੇ ਜੀ ਸਿੱਖ ਕੌਮ ਜਿਹੜੀ ਹੈ ਸਾਡੇ ਗਊ ਗਰੀਬ ਦੀ ਰਾਖੀ ਵਾਸਤੇ ਆ, ਇਹਨਾਂ ਖੁਸਰਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਦਿਓ, ਉਦੋਂ ਸਿੱਖ ਠੀਕ ਆ। ਜਦੋਂ ਸਿੱਖ ਆਪਣੇ ਹੱਕਾਂ ਦੀ ਗੱਲ ਕਰਨਗੇ ਫਿਰ ਸਿੱਖ ਅੱਤਵਾਦੀ। ਅਸੀਂ ਖਾਲਿਸਤਾਨੀ ਹਾਂ, ਅਸੀਂ ਖਾਲਿਸਤਾਨੀ ਹਾਂ, ਪਰ ਆਪਾਂ ਅੱਤਵਾਦੀ ਨਹੀਂ ਗੇ।
ਫਿਰ ਕਿਵੇਂ ਕਿਵੇਂ ਠੀਕ ਹੋ ਸਕਦਾ?
ਅੱਤਵਾਦੀ ਤੇ ਉਹ ਹੁੰਦਾ ਜਿਹੜਾ ਬਿਨਾਂ ਕਿਸੇ ਜੁਰਮ ਤੋਂ ਕਿਸੇ ਨੂੰ ਸਜ਼ਾ ਦੇ ਦੇ, ਕਿਸੇ ਰਾਹ ਜਾਂਦੇ ਨੂੰ ਫੜਿਆ, ਮੁਸਲਮਾਨ ਨੂੰ ਉਹਨੂੰ ਕਿਹਾ ਜ਼ਬਰਦਸਤੀ ਜੈ ਸ਼੍ਰੀ ਰਾਮ ਕਹਿ, ਜਿਹਨੇ ਨਹੀਂ ਕਿਹਾ ਤੇ ਉਹਨੂੰ ਮਾਰ ਦਿੱਤਾ। ਜੇ ਕਿਸੇ ਨੇ ਆਪਣੇ ਘਰ ਮੀਟ ਬਣਾਇਆ ਵਾ, ਉਹਨੂੰ ਇਹ ਕਹਿ ਦਿੱਤਾ ਵੀ ਤੂੰ ਗਾਂ ਦਾ ਮੀਟ ਖਾਂਦਾ ਤੇ ਉਹਨੂੰ ਮਾਰ ਦਿੱਤਾ। ਤੁਸੀਂ ਕਿਸੇ ਦਾ ਇਹ ਮੁਸਲਮਾਨ ਨੇ ਗਲਤੀ ਕਰ ਦਿੱਤੀ ਤੇ ਇਹਦਾ ਘਰ ਤੋੜ ਦਿਓ। ਹੁਣ ਤੁਸੀਂ ਵੇਖ ਸਕਦੇ ਹੋ ਵੀ ਜਦੋਂ ਸਿੰਘਾਂ ਨੇ ਜਹਾਜ਼ ਹਾਈਜੈਕ ਕੀਤਾ, ਜਦੋਂ ਸੰਤਾਂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ, ਤੇ ਉਹਨਾਂ ਨੂੰ ਸਜ਼ਾਵਾਂ, ਤੇ ਜਿਨ੍ਹਾਂ ਹਿੰਦੂਆਂ ਨੇ ਇੰਦਰਾ ਗਾਂਧੀ ਦੇ ਰੋਸ ਵਜੋਂ ਹਾਈਜੈਕ ਕੀਤਾ ਉਹਨਾਂ ਨੂੰ ਟਿਕਟਾਂ ਦੇ ਕੇ ਤੇ ਤੁਸੀਂ ਪਾਰਲੀਮੈਂਟ 'ਚ ਇੱਕ ਇਹਨੂੰ ਇੱਕ ਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ, ਇੱਕ ਨੂੰ ਹੋਰ ਵਜ਼ੀਰੀ ਦਿੱਤੀ। ਤੇ ਜਿਹੜੀ ਮਾਲੇਗਾਂਵ ਬੰਬ ਧਮਾਕੇ ਦੀ ਸਾਧਵੀ ਪ੍ਰਗਿਆ ਸੀਗੀ, ਉਹ ਬਿਲਕੁਲ ਦੋਸ਼ੀ ਸੀਗੀ, ਉਹ ਜੇਲ੍ਹ 'ਚ ਵੀ ਰਹੀ ਤੇ ਭਾਜਪਾ ਦੀ ਸਰਕਾਰ ਆਈ ਤੇ ਉਹਨੂੰ ਬਰੀ ਕਰਾ ਕੇ ਉਹਨੂੰ ਮੈਂਬਰ ਆਫ ਪਾਰਲੀਮੈਂਟ the ticket ਦਿੱਤੀ। ਸੋ ਜਿਹੜਾ ਵੀ ਬੰਦਾ ਮੁਸਲਮਾਨਾਂ ਤੇ ਤੇ ਸਿੱਖਾਂ ਦੇ ਉੱਤੇ ਜ਼ੁਲਮ ਕਰੇਗਾ, ਉਹਦੇ ਵਾਸਤੇ ਭਾਰਤ ਦੇ ਵਿੱਚ ਰਾਜ ਭਾਗ ਜਿਹੜੇ ਮੌਜੂਦ ਨੇ।
ਫਿਰ ਕਿਵੇਂ ਕਿਵੇਂ ਸਰਕਾਰ ਤੱਕ ਇਹ ਗੱਲ ਪਹੁੰਚ ਸਕਦੀ, ਕਿਵੇਂ ਉਹਨਾਂ ਨੂੰ ਆਪਾਂ ਸਮਝਾ ਸਕਦੇ ਹਾਂ, ਜਾਂ ਸੰਵਿਧਾਨ ਦੇ ਵਿੱਚ ਐਸਾ ਕੀ ਲਿਖਿਆ ਜਾ ਸਕਦਾ ਜਿਹਦੇ ਕਰਕੇ ਸਿੱਖਾਂ ਦਾ ਜਿਹੜਾ ਇਹ ਸ਼ਸਤਰ ਆ ਅੱਜ ਜਹਾਜ਼ਾਂ ਦੇ ਵਿੱਚ ਅਲਾਉਡ ਹੋ ਜੇ, ਅੱਜ ਹਰ ਕਿਤੇ ਜਾਣਾ ਅਲਾਉਡ ਹੋ ਜੇ, ਪਾਰਲੀਮੈਂਟ ਦੇ ਵਿੱਚ ਸਿੱਖ ਆਪਣੇ ਸ਼ਸਤਰ ਜਿਹੜੇ ਨੇ ਉਹ ਨਾਲ ਰੱਖ ਸਕਣ?
ਦੇਖੋ, ਜਦੋਂ ਆ ਹੁਣ ਸਮਾਂ ਬਣ ਰਿਹਾ, ਜੀਓ ਪੋਲਿਟਿਕਸ ਤੁਸੀਂ ਵੇਖੋਗੇ ਨਾ, ਜਿਹੜੇ ਪੂਰੀ ਦੁਨੀਆ ਵਰਲਡ ਵਾਰ ਜਿਹੜੀ ਥ੍ਰੀ ਵੱਲ ਨੂੰ ਤੁਰੀ ਜਾਂਦੀ ਹੈ, ਜਦੋਂ ਕੋਈ ਆ ਕੇ ਇਹਨਾਂ ਦੀ ਗਿੱਚੀ ਨੱਪੂਗਾ, ਫਿਰ ਇਹ ਕਹਿਣਗੇ ਸਿੱਖਾਂ ਨੂੰ ਤੁਸੀਂ ਤਲਵਾਰਾਂ ਵੀ ਲੈ ਲਓ, ਤੁਸੀਂ ਏ ਕੇ ਫੋਰਟੀ ਸੈਵਨਾਂ ਵੀ ਲੈ ਲਓ, ਤੁਸੀਂ ਟੈਂਕ ਵੀ ਲੈ ਲਓ, ਅਸੀਂ ਤੇ ਬਈ ਖੁਸਰਾ ਬਿਰਤੀ ਹਾਂ ਤੇ ਸਾਨੂੰ ਬਚਾ ਲਓ, ਅਸੀਂ ਲੜ ਨਹੀਂ ਸਕਦੇ। ਉਦੋਂ ਹੀ ਸਾਨੂੰ ਸਾਰਾ ਕੁਝ ਦੇਣਗੇ। ਜਦੋਂ ਅਸੀਂ ਭਾਰਤ ਦੇ ਵਿੱਚ ਰਹਿ ਕੇ ਆਪਣੇ ਹੱਕਾਂ ਦੀ ਗੱਲ ਕਰਾਂਗੇ, ਫਿਰ ਕਵਾਂ ਇਹ ਫਿਰ ਇਹਨਾਂ ਨੂੰ ਸਾਡੀ ਕਿਰਪਾਨ ਤੋਂ ਵੀ ਡਰ ਲੱਗਦਾ, ਫਿਰ ਅਸੀਂ ਅੱਤਵਾਦੀ ਹਾਂ। ਤੁਸੀਂ ਕਹਿੰਦੇ ਹੋ ਵੀ ਇਹਨਾਂ ਨੂੰ ਸਮਝਾਇਆ ਕਿਵੇਂ ਜਾ ਸਕਦਾ? ਇਹ ਬਹੁਤ ਚਤਰ ਲੋਕ ਨੇ, ਇਹਨਾਂ ਨੂੰ ਸਮਝਾਉਣ ਦੀ ਲੋੜ ਨਹੀਂ, ਇਹਨਾਂ ਨੂੰ ਸਾਰਾ ਕੁਝ ਹੀ ਪਤਾ ਹੈ। ਸਿਰਫ ਜਾਣ ਕੇ ਇਹ ਮਤਲਬ ਮੂਰਖ ਇਹ ਨਹੀਂ ਹੈਗੇ, ਇਹ ਸਿਆਣੇ ਨੇ। ਸਿਆਣੇ ਹੋਣ ਕਰਕੇ ਸਾਨੂੰ ਹਰ ਵਾਰੀ ਵਰਤ ਜਾਂਦੇ ਨੇ, ਪਰ ਜੋ ਨਫ਼ਰਤ ਸਾਡੇ ਮਨਾਂ 'ਚ ਵੀ ਇਹ ਪੈਦਾ ਕਰ ਰਹੇ ਨਾ ਸਾਡੇ ਨਾਲ ਧੱਕਾ ਕਰਕੇ, ਫਿਰ ਉਹ ਉਹ ਜਿਹੜੀਆਂ ਕਿਰਪਾਨਾਂ ਜਿਹੜੀਆਂ ਨੇ ਨਾ ਅੱਖਾਂ ਬੰਦ ਕਰਕੇ ਚੱਲਣਗੀਆਂ। ਜਦੋਂ ਸਮਾਂ ਕਿਤੇ ਆਊਗਾ ਨਾ, ਫਿਰ ਉਹ ਅੱਖਾਂ ਬੰਦ ਕਰਕੇ ਜਿਹੜੇ ਹਥਿਆਰ ਚੱਲਣਗੇ, ਫਿਰ ਉਦੋਂ ਇਹ ਨਹੀਂ ਸੋਚਿਆ ਜਾਊਗਾ ਵੀ ਇਹਨੇ ਕੋਈ ਬਿਆਨ ਦਿੱਤਾ ਕਿ ਨਹੀਂ ਦਿੱਤਾ। ਫਿਰ ਜਦੋਂ ਸਮਾਂ ਇਹੋ ਜਿਹਾ ਆਊਗਾ, ਫਿਰ ਇਹ ਹਾਲਾਤ ਬਣਾਉਣੇ ਨੇ। ਸਿੱਖ ਕਦੀ ਵੀ ਲੜਾਈ ਝਗੜੇ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ, ਪਰ ਸਿੱਖ ਨੂੰ ਜਦੋਂ ਆਪਣਾ ਹੱਕ ਨਹੀਂ ਨਾ ਮਿਲਦਾ, ਫਿਰ ਸਿੱਖ ਹਰ ਜਿਹੜਾ ਹੀਲਾ ਅਪਣਾ ਕੇ ਤੇ ਆਪਣਾ ਜਿਹੜਾ ਇਨਸਾਫ ਲੈਣ ਵਾਸਤੇ ਜਿਹੜਾ ਨਾ ਉਹ ਤਤਪਰ ਹੋ ਜਾਂਦਾ ਹੈ।
ਬਿਲਕੁਲ, ਕਹਿੰਦੇ ਕਿ ਜਦੋਂ ਗੁਰੂ ਗੁਰੂ ਪਾਤਸ਼ਾਹ ਨੇ ਵੀ ਤਲਵਾਰਾਂ ਚੁੱਕੀਆਂ ਨੇ, ਸ਼ਸਤਰ ਚੁੱਕੇ ਨੇ, ਤਾਂ ਉਹ ਭਾਵੇਂ ਉਹ ਲੋਕਾਂ ਦੀ ਰੱਖਿਆ ਲਈ ਚੁੱਕੇ ਹੋਣ ਜਾਂ ਆਪਣੇ ਹੱਕ ਲੈਣ ਲਈ ਚੁੱਕੇ ਹੋਣ, ਪਰ ਅੱਜ ਉਹੀ ਕੰਮ ਸਿੱਖ ਕਰ ਰਿਹਾ, ਉਹੀ ਕੰਮ ਆਪਣੇ ਸਿੰਘ ਕਰ ਰਹੇ ਨੇ, ਖਾਲਸਾ ਕਰ ਰਿਹਾ, ਪਰ ਅੱਜ ਅੱਤਵਾਦੀ ਕਹਿ ਦਿੰਦੇ ਆ।
ਦੇਖੋ, ਸਮਾਂ ਆਉਂਦਾ ਜਾਂਦਾ ਆ। ਅਸੀਂ ਤੇ ਜਿਹੜੇ ਆਪਣੇ ਆਪ ਨੂੰ ਖਾਲਿਸਤਾਨੀ ਸਮਝਦੇ ਹਾਂ, ਸਾਨੂੰ ਤਾਂ ਪਤਾ ਹੈ ਕੀ ਹਾਲਾਤ ਨੇ। ਜਿਹੜੇ ਰਾਸ਼ਟਰਵਾਦੀ ਸਿੱਖ ਬਣੇ ਨੇ ਨਾ, ਜਿਵੇਂ ਦਿੱਲੀ ਕਮੇਟੀ ਵਾਲੇ ਭਾਰਤ ਦੀ ਜੈ ਜੈਕਾਰ ਕਰ ਰਹੇ ਨੇ, ਇਹਨਾਂ ਲੋਕਾਂ ਨੂੰ ਇਹ ਨਹੀਂ ਅਕਲ ਆਈ ਵੀ ਤੁਹਾਨੂੰ ਉੱਥੇ ਜੁੱਤੀਆਂ ਮਾਰੀਆਂ ਗਈਆਂ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਦਸ ਹਜ਼ਾਰ ਧੀਆਂ ਦੇ, ਮਾਵਾਂ ਦੇ, ਭੈਣਾਂ ਦੇ ਬਲਾਤਕਾਰ ਕੀਤੇ ਗਏ, ਜਿਉਂਦਿਆਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਗਏ।
ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ।
ਉਹ ਲੋਕ ਜਿਹੜੇ ਰਾਸ਼ਟਰਵਾਦੀ ਸਿੱਖ, ਕੁਝ ਮੈਂ ਕਹਿ ਸਕਦਾ ਵਾਂ ਕਿ ਜਿਵੇਂ ਕੋਈ ਨਕਲੀ ਸਿੱਖ ਤਿਆਰ ਕੀਤੇ ਜਾ ਰਹੇ ਆ ਆਰ ਐਸ ਐਸ ਵੱਲੋਂ, ਉਹ ਸਿੱਖ ਜਿਹੜੇ ਰਾਸ਼ਟਰਵਾਦੀ ਆ, ਪਰ ਅਸੀਂ ਇਹਨਾਂ ਦੇ ਝਾਂਸੇ 'ਚ ਨਹੀਂ ਆਵਾਂਗੇ। ਅਸੀਂ ਜਿੰਨਾ ਚਿਰ ਇੱਕ ਵੀ ਸਿੱਖ ਜਿਹੜਾ ਮੈਦਾਨ ਦੇ ਵਿੱਚ ਖਲੋਤਾ ਵਾ, ਸਾਡੀ ਇਹਨਾਂ ਨਾਲ ਲੜਾਈ ਜਾਰੀ ਆ। ਅਸੀਂ ਹਾਰੇ ਨਹੀਂ ਗੇ, ਜੇ ਜਿੱਤੇ ਨਹੀਂ ਤੇ ਹਾਰੇ ਵੀ ਨਹੀਂ।
ਹੂੰ ਫਿਰ ਕਿਵੇਂ ਕਿਵੇਂ ਚੱਲੇਗਾ, ਕਿਵੇਂ ਆਪਣੇ ਸਿੱਖ ਰਾਜ ਦੀ ਗੱਲ ਹੋਏਗੀ? ਅਜਿਹਾ ਰਾਜ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜੇਕਰ ਗੱਲ ਕਰਾਂ ਤਾਂ ਹਰ ਇੱਕ ਧਰਮ ਨੂੰ ਇੱਕੋ ਸਮਾਨਤਾ ਦਿੱਤੀ ਜਾਂਦੀ ਸੀ, ਉੱਚੇ ਪੱਧਰ ਤੇ ਨਿਯੁਕਤ ਕੀਤਾ ਜਾਂਦਾ ਸੀ। ਸੋ ਉਹ ਰਾਜ ਦੀ ਆਪਾਂ ਮੰਗ ਕਰਦੇ ਹਾਂ ਅੱਜ, ਖਾਲਸ ਰਾਜ ਦੀ।
ਦੇਖੋ, ਕੁ- ਕੁਝ ਤੇ ਅਸੀਂ ਆਪਣੀਆਂ ਜੜ੍ਹਾਂ ਆਪ ਕਮਜ਼ੋਰ ਕਰ ਲਈਆਂ। ਅਸੀਂ ਗੁਰੂ ਦੇ ਸਿਧਾਂਤਾਂ ਤੋਂ ਡਿੱਗ ਪਏ, ਅਸੀਂ ਬਾਣੀ ਤੋਂ ਟੁੱਟ ਗਏ, ਜੋ ਇਹਨਾਂ ਨੇ ਵੀ ਤੋੜਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਤੇ ਅਸੀਂ ਵੀ ਥੋੜ੍ਹਾ ਜਿਹਾ, ਮੇਰੇ ਵਰਗੇ, ਮੈਂ ਆਪਣੇ ਵਰਗੇ ਕਹਿੰਦਾ ਵਾਂ ਵੀ ਮੇਰੇ ਵਰਗੇ ਵੀ ਜਿਹੜੇ ਕਮਜ਼ੋਰ ਰਹੇ, ਜਿਹੜੇ ਪੂਰਾ ਜਿਹੜਾ ਬਾਣੀ ਨਹੀਂ, ਜੋ ਸਾਨੂੰ ਗੁਰੂ ਸਾਹਿਬ ਦੇ ਬਵੰਜਾ ਹੁਕਮਨਾਮੇ ਆ, ਉਹਨਾਂ ਹੁਕਮਨਾਮਿਆਂ 'ਤੇ ਆਪਾਂ ਨਹੀਂ ਚੱਲ ਸਕ ਰਹੇ। ਜਿਹੜੇ ਸਿੰਘ ਅੱਜ ਵੀ ਬੜੇ ਨੇ, ਬਾਣੀ ਬਾਣੇ ਵਾਲੇ ਬਹੁਤ ਨੇ, ਪਰ ਉਹਨਾਂ ਦੀ ਗਿਣਤੀ ਇੰਨੀ ਨਹੀਂ। ਪਰ ਇਹ ਗਿਣਤੀ ਜਦੋਂ ਛਿਆਨਵੇਂ ਕਰੋੜ ਖਾਲਸਾ ਸੱਜੇਗਾ, ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਫਿਰ ਅਸੀਂ ਆਪਣਾ ਰਾਜ ਭਾਗ ਲਵਾਂਗੇ ਤੇ ਜਿਹੜੀਆਂ ਹੋਰ ਮਜ਼ਲੂਮ ਕੌਮਾਂ ਦੇ ਉੱਤੇ ਜ਼ੁਲਮ ਹੋ ਰਹੇ ਆ, ਉਹਨਾਂ ਨੂੰ ਵੀ ਆਪਾਂ ਬਚਾਵਾਂਗੇ।
ਧੰਨਵਾਦ ਜੀ। ਸੋ ਬਿਲਕੁਲ ਇਹ ਵਿਚਾਰ ਭਾਈ ਭੁਪਿੰਦਰ ਸਿੰਘ ਛੇ ਜੂਨ ਹੋਣਾਂ ਦੇ, ਕਿਉਂਕਿ ਇਹ ਗੱਲ ਕਰ ਲਈਏ ਤਾਂ ਇਹ ਕੱਲ੍ਹ ਜੋ ਦਿੱਲੀ ਦੇ ਏਅਰਪੋਰਟ ਤੇ ਹੋਇਆ ਉਹ ਪਹਿਲੀ ਵਾਰ ਨਹੀਂ ਹੋਇਆ। ਅਜਿਹੇ ਹਾਲਾਤ ਪਹਿਲੇ ਵੀ ਬਣਦੇ ਰਹੇ ਨੇ। ਵਿਦੇਸ਼ਾਂ ਦੇ ਏਅਰਪੋਰਟ ਤੇ ਵੀ ਕਈ ਅਜਿਹੇ ਹਾਲਾਤ ਬਣੇ ਨੇ ਜਿੱਥੇ ਸਿੱਖਾਂ ਨਾਲ ਇਹ ਵਿਤਕਰਾ ਕੀਤਾ ਜਾਂਦਾ ਹੈ, ਜਿੱਥੇ ਉਹਨਾਂ ਨੂੰ ਸ੍ਰੀ ਸਾਹਿਬ ਪਾ ਕੇ ਜਹਾਨ ਦੇ ਜਹਾਜ਼ ਦੇ ਵਿੱਚ ਵੜਨ ਤੋਂ ਐਂਟਰੀ ਨਹੀਂ ਦਿੱਤੀ ਜਾਂਦੀ। ਅਜਿਹੇ ਕਈ ਵਿਦੇਸ਼ਾਂ ਦੇ ਵਿੱਚੋਂ ਮਾਮਲੇ ਸਾਹਮਣੇ ਆਏ ਨੇ, ਪਰ ਉੱਥੇ ਕਈ ਵਾਰ ਸਰਕਾਰਾਂ ਨੂੰ ਵੀ ਅਪੀਲ ਕੀਤੀਆਂ ਨੇ, ਚਾਹੇ ਉਹ ਵਿਦੇਸ਼ ਦੀਆਂ ਹੋਣ ਜਾਂ ਭਾਰਤ ਦੀ ਹਕੂਮਤ ਹੋਵੇ, ਪਰ ਕੱਲ੍ਹ ਜੋ ਅਜਿਹਾ ਹੋਇਆ ਉਹ ਨਿੰਦਣਯੋਗ ਆ, ਜਿਸ ਕਰਕੇ ਜ਼ਰੂਰ ਅੱਜ ਕਈ ਜਿਹੜੇ ਸਿੱਖ ਲੀਡਰ ਹੈਗੇ ਨੇ ਉਹ ਇਹ ਗੱਲ ਜ਼ਰੂਰ ਕਰਦੇ ਨੇ ਕਿ ਭਾਰਤ ਦਾ ਜਿਹੜਾ ਕਾਨੂੰਨ ਆ ਉਹ ਸਿੱਖਾਂ ਲਈ ਅਲੱਗ ਆ। ਖਾਸ ਕਰਕੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਜੋ ਸ਼ਸਤਰ ਜੋ ਸਾਨੂੰ ਕਿਰਪਾਨ ਪੰਜ ਕਕਾਰ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦਿੱਤੀ ਆ, ਉਹ ਆਪਣਾ ਪੀਰ ਜਿਹੜਾ ਹੈ ਉਹ ਆਪਣੇ ਸੀਨੇ ਦੇ ਨਾਲ ਲਾ ਕੇ ਰੱਖਦੇ ਨੇ ਸਿੰਘ। ਸੋ ਇਹਦੀ ਇਜਾਜ਼ਤ ਜਿਹੜੀ ਆ ਉਹ ਵੀ ਜ਼ਰੂਰ ਭਾਰਤੀ ਹਕੂਮਤ ਨੂੰ ਸਮਝਣਾ ਚਾਹੀਦਾ ਹੈ। ਖਾਸ ਕਰਕੇ ਜਹਾਜ਼ਾਂ ਦੇ ਵਿੱਚ, ਪਾਰਲੀਮੈਂਟ ਦੇ ਵਿੱਚ, ਕਿਤੇ ਵੀ ਜੇਕਰ ਇੱਕ ਸਿੰਘ ਦਾ ਇਹ ਸ਼ਸਤਰ ਆ ਉਹਨੂੰ ਨਾਲ ਲੈ ਕੇ ਜਾਣ ਦੀ ਇਜਾਜ਼ਤ ਉਹ ਦਿੱਤੀ ਜਾਵੇ। ਨਹੀਂ ਤਾਂ ਜੇਕਰ ਜਿਵੇਂ ਭਾਈ ਸਾਹਿਬ ਉਹਨਾਂ ਨੇ ਆਖਿਆ ਕਿ ਜਿਹੜਾ ਸਾਡਾ ਸਿੱਖ ਰਾਜ ਆ ਜਦੋਂ ਉਹ ਆਵੇਗਾ ਅਸੀਂ ਆਪਣਾ ਰਾਜ ਆਪ ਕਾਇਮ ਕਰਾਂਗੇ। ਮੈਨੂੰ ਦਿਓ ਇਜਾਜ਼ਤ, on Air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।